ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਬਈ ਬੜਾ ਘੈਂਟ ਵਲੌਗ ਹੋਣ ਵਾਲਾ। ਪਤਾ ਕਿਉਂ? ਆਹ ਜਿਹੜੀ ਤੁਹਾਨੂੰ ਸਾਰੀ ਸੰਗਤ ਦਿਸ ਰਹੀ ਆ ਨਾ, ਆਹ ਦੇਖੋ, ਇਹ ਸਾਰੀ ਸੰਗਤ, ਆਪਾਂ ਚੱਲੇ ਬਈ ਵਿਆਹ। ਵਿਆਹ ਕਿਹਦਾ ਇਹ ਪਤਾ ਨਹੀਂ ਹੈਗਾ ਸਾਨੂੰ, ਠੀਕ ਹੈ?
ਬਿਨ ਬੁਲਾਏ ਮਹਿਮਾਨ ਚਲੇ ਗਾਇਸ।
बिन बुलाए मेहमान है हम, हमको पता नहीं ब्याह किसका है, लेकिन ब्याह जा रहे हैं। आप संगत को देख सकते हैं, ये हमारी सारी संगत है। भाई हेलो अंजलि, ये काम नहीं करना प्लीज, ਉਹਦੇ ਬੇਇੱਜ਼ਤੀ ਕਰਾਏਂਗੀ ਤੂੰ।
ਓਏ, ਡੱਬਾ ਡੱਬਾ, ਇਹ ਤਾਂ ਮਿਠਾਈ ਵਾਲਾ ਡੱਬਾ ਹੈ ਯਾਰ।
ਮੇਰੀ ਗੱਲ ਸੁਣੋ ਜੀ, ਹੁਣ ਅਸੀਂ ਜਾਂਦੇ ਆ ਵਿਆਹ, ਠੀਕ ਹੈ? ਕਿਤੇ ਵੀ ਕੋਈ ਵੀ ਪ੍ਰੋਗਰਾਮ ਹੋਵੇ ਇਹੋ ਜਿਹਾ, ਸਾਨੂੰ ਦੱਸਣ ਦੀ ਕਿਰਪਾਲਤਾ ਕੀਤੀ ਜਾਵੇ, ਬੁਲਾਉਣ ਦੀ ਕੋਈ ਲੋੜ ਨਹੀਂ, ਅਸੀਂ ਆਪਣੇ ਆਪ ਆ ਜਾਂਗੇ, ਠੀਕ ਹੈ?
ਇੱਕ ਜਾਣਾ ਵੀ ਨਹੀਂ ਆਉਂਦਾ ਸੀ, ਇੰਨੇ ਜਾਣੇ ਆਵਾਂਗੇ ਤੁਹਾਡੇ ਲਈ।
ਹਾਂ, ਐਨੇ ਜਣੇ ਆਵਾਂਗੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ?
ਜੇ ਬਰਾਤ ਘੱਟ ਘੁੱਟ ਆਵੇ, ਸਾਨੂੰ ਬੁਲਾ ਲਿਆ ਕਰੋ।
ਯੈਸ, ਦੇਖੋ ਜੀ ਦੇਖੋ, ਕੀ ਬਾਤ ਹੈ ਵੀ, ਕੀ ਬਾਤ ਹੈ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਛੇਤੀ ਬੈਠੋ ਬਈ, ਛੇਤੀ ਬੈਠੋ। ਕੀ ਬਾਤ ਹੈ ਵੀ, ਦੇਖੋ ਵਿਆਹ, ਅੰਕਲ ਵਿਆਹ ਜਾ ਰਹੇ ਹਾਂ ਅਸੀਂ ਸਾਰੇ, ਵਿਆਹ ਜਾ ਰਹੇ ਹਾਂ ਅਸੀਂ ਸਾਰੇ। ਵਿਆਹ ਇਹ ਇਹ ਨਹੀਂ ਪਤਾ ਕਿਹਦਾ ਵਿਆਹ, ਪਰ ਅਸੀਂ ਜਾ ਰਹੇ ਹਾਂ। ਪਿੱਛੇ ਬੈਠੋ ਯਾਰ। ਦੇਖੋ, ਆ ਰਹੀ ਆਪਣੀ ਫੋਰਟ ਪਟਿਆਲਾ ਪੈਲਸ, ਠੀਕ ਹੈ? ਆ ਰਹੀ ਆਪਣੀ ਸਾਰੀ ਗੈਂਗ, ਠੀਕ ਹੈ? ਓ ਵਾਵੇ,
ਗਾਇਸ, ਫਾਈਨਲੀ ਅਸੀਂ ਐਂਟਰੀ ਲੈ ਲਈ।
ਐਂਟਰੀ ਨੂੰ ਦੱਸ, ਮੇਰੇ ਕਹਿੰਦਾ ਕਾਰਡ ਦਿਖਾ ਕੇ ਐਂਟਰੀ ਮਿਲਣੀ ਹੈ। ਸਾਰੇ ਖਾ ਪੀ ਕੇ ਹਨਾ, ਨੱਚ ਨੁੱਚ ਕੇ ਹਜਮ ਕਰਕੇ ਫੇਰ ਜਾਵਾਂਗੇ, ਠੀਕ ਹੈ?
ਤਾਂ ਕਹਿੰਦਾ ਵੀ ਮੈਂ ਲੈ ਕੇ ਆਊਂ।
ਪਹਿਲਾਂ ਹੀ ਸ਼ੁਰੂਆਤ ਹੋ ਗਈ ਬਾਈ ਗੋਲ ਗੱਪੇ ਤੋਂ, ਦੇਖੋ ਕੀ ਬਾਤ ਹੈ।
ਅਸੀਂ ਤਾਂ ਅਸੀਂ ਤਾਂ ਖਾ ਕੇ ਵੀ ਆ ਗਏ। ਦੂਜੀ ਆਈਟਮ, ਦੂਜੀ ਆਈਟਮ ਆ।
ਖਾ ਕੇ ਆ ਗਏ ਤੁਸੀਂ? ਪਹਿਲਾਂ ਕੀ ਖਾਇਆ?
ਨਹੀਂ ਭੱਲੇ
ਹੈਂ,
ਪਹਿਲਾਂ।
ਕੀ ਬਾਤ ਹੈ ਵੀ। ਲੋ ਜੀ, ਛਕੋ ਤੁਸੀਂ ਵੀ। ਪਤਾ ਜੀ, ਕੀ ਬਾਤ ਹੈ ਬਈ। ਹੁਣ ਵਾਰੀ ਹੈ ਆਪਣੀ ਟਿੱਕੀਆਂ ਦੀ। ਹਾਂ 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 ਹਾਂ। ਉਹ ਦੇਖੋ, ਉਹਨਾਂ ਦਾ ਹਜੇ ਗੋਲ ਗੱਪੇ। ਮਨਪ੍ਰਦੀਪ, ਵਾਹ ਜੀ ਵਾਹ, ਦਹੀਂ ਭੱਲੇ ਵੀ, ਦਹੀਂ ਭੱਲੇ ਹੈ।
ਮੈਨੂੰ ਵੀ ਚਮਚਾ ਦੇ ਦਿਓ।
ਐ ਜਮੀ ਰਾਜਿਆਂ ਵਾਂਗੂ ਆ ਵੀ ਹਾਂ ਵੀ ਆਪਣੇ ਘਰ ਦਾ ਹੀ ਵਿਆਹ ਹੈ, ਆਰਾਮ ਨਾਲ ਬਹਿ ਕੇ ਖਾ ਰਹੇ ਆ ਬਈ ਆਪਾਂ ਦਹੀਂ ਭੱਲੇ। ਬਹਿ ਜਾ।
ਹੁਸੈਨ,
ਕੀ ਆਈਟਮ ਤੀਸਰੀ? ਹਾਂ ਸਰ, ਹਾਂ ਸਰ, ਅਸੀਂ ਖਾਣ ਤੇ ਹੀ ਗਿੱਜ ਗਏ ਬਈ ਸੱਚੀ।
ਇਹ ਤਾਂ ਫਿਰ ਵੀ ਖੜ ਗਈਆਂ ਸੀ, ਪਰ ਅਸੀਂ ਤਾਂ ਸਿੱਧਾ ਕਾਊਂਟਰ ਗਏ ਸੀ।
ਐ ਪਰਾਂ ਪਤਾ ਕੀ ਕਰਨ ਗਏ ਸੀ? ਦੇਖਣ ਗਏ ਸੀ ਵੀ ਕਿੰਨਾ ਕੁ ਇਕੱਠ ਆ ਉੱਥੇ, ਰਸਗੁੱਲੇ, ਗੁਲਾਬ ਜਾਮਣ।
ਮੈਂ, ਨਵਨੀਤ ਤੇ ਹੋਰ ਕਿਹੜੀ ਸੀ ਆਪਣੇ ਨਾਲ, ਸਿਮਰਨ, ਸਭ ਤੋਂ ਪਹਿਲਾਂ ਗਏ।
ਅੰਦਰ ਹੈਗਾ ਕੁਝ? ਹੂੰ, ਚਲੋ ਬਈ ਕੋਈ ਨਹੀਂ, ਬੈਠੇ ਤਾਂ ਅਸੀਂ ਐ ਜਿਵੇਂ ਆਪਣੇ ਘਰ ਦਾ ਹੀ ਵਿਆਹ ਹੁੰਦਾ, ਠੀਕ ਹੈ?
ਕਰਦਾ ਹੀ ਹੈ।
ਨਹੀਂ ਮਰਦੇ, ਨਹੀਂ ਮਰਦੇ। ਦੇਖ ਤਾਂ ਦੇਖ ਕਿਵੇਂ ਰਹੀਆਂ ਨੇ।
ਚੱਕ ਲੋ ਯਾਰ ਇਹਨੂੰ।
ਡੋਸਾ ਨਹੀਂ ਵਧੀਆ ਲੱਗਦਾ ਮੈਨੂੰ। ਜਿਵੇਂ ਬਰਾਤ ਆਈਆਂ ਨੇ।
ਦੇਖੀ ਕਿਵੇਂ ਖੜੀਆਂ ਨੇ ਵੀ, ਬਹਿ ਜਾਓ, ਦੱਸ ਖਾ ਲਓ ਤੁਸੀਂ।
ਬੈਠ ਜਾਓ ਯਾਰ ਤੁਸੀਂ, ਦੇਖੋ ਕਿਵੇਂ ਫਰੀ ਆ ਰਹੀਆਂ ਨੇ ਇਹ। ਲਾਹਾ ਤਾਂ ਪੂਰਾ ਲੈ ਰਹੀਆਂ ਨੇ ਬਾਈ ਇਹ। ਹਾਂ ਬਾਈ ਦੇਖੋ, ਇੰਨਾ ਰੌਣਕ ਜੀ ਹੈ ਨਹੀਂ, ਕੋਈ ਨਹੀਂ, ਹੌਲੀ ਹੌਲੀ ਹੋਊਗੀ ਬਈ ਰੌਣਕ। ਹੈ ਆਪਦਾ ਪਵਾ ਲਿਆ, ਮੂੰਹ ਜ਼ਰੂਰੀ ਮਾਰਨਾ ਮੇਰੀ ਵਾਲੀ ਚ?
ਫਿਰ ਕੀ ਆ?
ਹਾਂ ਲੈ ਲੈ,
ਇਹ ਤਾਂ ਚੱਕਿਆ ਨਹੀਂ ਜਾ ਰਿਹਾ। ਚੱਕ ਦੇਵਾਂ ਯਾਰ। ਓਏ, ਚਟਨੀ।
ਇਹ ਕਰਾਉਣਗੇ ਉਰੇ ਲਾ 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 ਹੈ।
ਮੈਂ ਟੇਸਟ ਕਰਨਾ।
ਟੇਸਟ ਕਰਨਾ ਹੈ। ਓਕੇ ਆ ਬਈ।
ਪ੍ਰਭ।
ਲੋ ਵੀ ਅੱਜ ਛੇਤੀ ਹੁਣ ਆਪਾਂ ਕਰੀ ਚੈੱਕ ਰੀ ਵੀ ਜੱਟ ਦੀ ਆ ਚੱਲੇ।
ਦੇਖੋ ਸ਼ੱਕਣੀ।
ਹੁਣ ਆਪਾਂ ਵੀ ਕੇ ਰਗੜਾਂਗੇ, ਆਪਾਂ ਪੇਸਟੀਆਂ ਪੂਸਟੀਆਂ ਪਕੌੜੇ ਪਕੌੜੇ ਰਗੜਦੇ ਆ ਆਪਾਂ ਹੁਣ ਅੰਦਰ ਜਾ ਕੇ।
ਤੇ ਨਾਲ ਲਾਈ ਬੈਠਾ ਆ।
ਇਕੱਠ ਜਿਹਾ ਹੋ ਗਿਆ ਹਨਾ, ਬਾਹਰ ਨਹੀਂ ਸੀਗਾ ਇੰਨਾ ਇਕੱਠ। ਵਾਹ ਜੀ ਵਾਹ, ਕਿਆ ਬਾਤਾਂ ਵੀ ਕਿਆ ਬਾਤਾਂ। ਹਾਂ ਹਾਂ ਹਾਂ, ਛੱਡਣਾ ਨਹੀਂ ਕੁਝ ਵੀ। ਆ ਗਿਆ। ਹੂੰ ਜੋ ਮਰਜੀ ਆ, ਇੱਕ ਪਲੇਟ 'ਚ ਇੱਕ ਪਲੇਟ 'ਚ ਨਹੀਂ ਖਾਣਾ ਯਾਰ, ਪਲੇਟਾਂ ਦੇ ਅਲੱਗ ਅਲੱਗ ਚੱਕ ਲਓ ਹੁਣ ਜਦ ਆਏ ਹੋ ਤੁਸੀਂ।
ਫਿਰ ਕੀ ਹੋ ਗਿਆ ਤੇਰੇ ਤੇਰੇ ਕੀ ਹੋ ਗਿਆ?
ਹੈ
ਪੰਜ ਜਣੇ ਇੱਕ ਇੱਕ ਪਲੇਟ 'ਚ ਖਾ ਰਹੇ ਆ ਦੇਖ।
ਇਹ ਗੱਲਾਂ ਕਰਦਾ ਦੇਖੋ, ਇਹੀ ਗੱਲਾਂ ਕਰਕੇ ਮੈਂ ਲੈ ਕੇ ਨਹੀਂ ਆਉਂਦੀ ਸੀ ਇਹਨਾਂ ਨੂੰ।
ਬਈ ਮੈਂ ਤਾਂ ਕੱਲੀ ਨੂੰ ਚੱਕਿਆ ਸੀ ਪਲੇਟ, ਮੈਂ ਕਿਹਾ ਮੈਂ ਕੱਲੀ ਖਾਊਂਗੀ, ਆਹ ਦੇਖ ਵਿੱਚ ਆ ਗਈ।
ਲਾਡਲੀ ਕਹਿੰਦੀ ਕੌਫੀ ਪੀਣ ਦੀ ਨੇ, ਕੌਫੀ ਹੈ।
ਹੂੰ ਹੂੰ
ਇਹ ਟਲਣ ਵਾਲੀ ਜਨਤਾ ਕਿੱਥੇ? ਇਧਰ ਮਾਚਾ ਪੀਣ ਲੱਗੀ ਪਈ ਐ, ਆਹ ਪੀਣ ਲੱਗੀ ਪਈਆਂ ਨੇ ਕੌਫੀ।
ਕਾਫੀ ਵਾਲੀਆਂ।
ਕਿਆ ਬਾਤ ਹੈ ਵੀ ਕਿਆ। ਖਾ ਰਹੀ ਹੈ, ਖਾ ਲਾ ਖਾ ਲਾ। ਇਹ ਵਿਆਹ ਦਿਖਾਇਆ ਵੀ ਸਾਨੂੰ ਨਾ ਦੱਸ ਦਿਆ ਕਰੋ ਕਿਹੜੇ ਪ੍ਰੋਗਰਾਮ ਕਦੋਂ ਹੁੰਦੇ ਨੇ। ਅਸੀਂ ਸਾਰੀ ਮਹਿਕਮਾ ਅਸੀਂ ਆ ਜਾਇਆ ਕਰਾਂਗੇ, ਬੁਲਾਉਣ ਦੀ ਲੋੜ ਨਹੀਂ, ਬਸ ਦੱਸਣ ਦੀ ਲੋੜ ਹੈ ਜੀ। ਸਾਰੀ ਚੀਜ਼ਾਂ ਟਰਾਈ ਕਰ ਲਈਆਂ, ਬਸ ਕੀ ਰਹਿ ਗਿਆ ਆਪਣਾ?
ਭਾਵੇਂ ਇੰਨੀ ਇੰਨੀ ਕੁ ਕਰੀਏ ਹਨਾ,
ਨਹੀਂ, ਕੁਛ ਕੁਛ ਕੁ ਚੀਜ਼ਾਂ ਨਹੀਂ ਕਰੀਆਂ ਸੀ ਟਰਾਈ।
ਬਾਕੀ ਬਸ ਗਾਇਸ ਕੱਲੀ ਰੋਟੀ ਰਹਿ ਗਈ, ਹੁਣ ਬਾਕੀ ਅਸੀਂ ਸਾਰਾ ਕੁਝ ਖਾ ਖੂ ਲਿਆ।
ਹਾਂ, ਰੋਟੀ ਜੋਗਰੀ ਜਗ੍ਹਾ ਨਹੀਂ ਹੈਗੀ ਬਾਈ ਸਾਡੇ ਢਿੱਡ 'ਚ, ਠੀਕ ਹੈ, ਜਮਾ ਨਹੀਂ ਹੈਗੀ।
ਇੱਕ ਜਾਣੀ
ਢਿੱਡ ਭਰ ਲਿਆ ਗਾਈਸ, ਕਾਫੀ ਪੀ ਲੈਂਦੇ ਆ, ਕਦੇ ਕੁਝ ਪੀ ਲੈਂਦੇ ਆ।
ਰੋਟੀ ਜੋਗਰੀ ਜਗ੍ਹਾ ਨਹੀਂ, ਹੁਣ ਪਕੌੜੇ।
ਗਾਇਸ ਇਹ ਪਤਾ ਕੀ ਕਰਦੇ ਆ, ਪਹਿਲਾਂ ਕੋਕੋ ਪੀ ਲੈਂਦੇ, ਉੱਤੋਂ ਦੀ ਕਾਫੀ ਚੜਦੇ ਦੀ ਕਾਫੀ ਵਾਲਾ ਜਾਂਦਾ, ਉੱਤੋਂ ਦੀ ਪਕੌੜੇ ਚੜਦੇ ਆ, ਫਿਰ ਪੇਸਟਰੀ ਖਾਂਦੇ ਆ।
ਹਾਂ, ਜਿਹੜਾ ਵੀ ਆ ਜਾਏ ਉਹਨੂੰ ਰੋਕ ਕੇ ਬਹਿ ਜਾਂਦੀਆਂ ਨੇ। ਇਹ ਦੱਸੋ, ਇੰਨਾ ਤਾਂ ਨਾ ਕਰੋ ਯਾਰ। ਕਰ ਚੁੱਕੇ, ਬਸ ਇੱਕ ਨੱਚਣਾ ਰਹਿ ਗਿਆ, ਇੱਕ ਫਰੂਟ ਚਾਟ ਰਹਿ ਗਿਆ।
ਇੱਕ ਨੱਚਣਾ ਰਹਿ ਗਿਆ ਗਾਇਸ, ਇੱਕ ਰੋਟੀ ਰੋਟੀ ਨਹੀਂ ਅਸੀਂ ਖਾਂਦੇ, ਉਹ ਤਾਂ ਅਸੀਂ ਖਾਣੀ ਆ ਘਰੇ।
ਰੋਟੀ ਨਹੀਂ ਖਾਂਦੇ ਬਾਈ ਉਹ ਯਾਰ, ਢਿੱਡ 'ਚ ਇੰਨੀ ਜਗ੍ਹਾ ਨਹੀਂ ਹੈਗੀ ਬਈ, ਰੋਟੀ ਜੋਗਰੀ ਜਗ੍ਹਾ ਨਹੀਂ ਹੈਗੀ ਸੱਚੀ। ਬਸ ਹੁਣ ਆਪਣੀ ਰੋਟੀ ਰਹਿ ਗਈ ਤੇ ਫਰੂਟ ਚਾਟ ਰਹਿ ਗਿਆ ਤੇ ਨੱਚਣਾ ਰਹਿ ਗਿਆ ਬਸ। ਸ਼ਗਨ ਸ਼ਗਨ ਪਾਉਣਾ ਪਾ ਦਾਂਗੇ ਚੱਲ,
ਮੇਰੀ ਮੰਮੀ ਕਹਿੰਦੀ ਕਹਿੰਦੀ ਸੌ ਸੌ ਰੁਪਿਆ ਦੇ ਆਇਓ ਮੰਮੀ, ਮੈਂ ਕਿਹਾ ਚੱਲ
ਕਹਿ ਉਹੀ ਸੌ ਸੌ ਫੇਰ ਬਾਹਰ ਖਾ ਲਾਂਗੇ ਕਦੇ।
ਆਹੋ
ਆਪਾਂ ਗਿਆਰਾਂ, ਮੇਰਾ ਨਾ ਕਰੀ, ਆਪਾਂ ਗਿਆਰਾਂ ਜਾਣੀਆਂ, ਗਿਆਰਾਂ ਸੌ ਹੋ ਜਾਊਗਾ।
ਗਿਆਰਾਂ ਜਣੇ ਆ ਬਈ ਅਸੀਂ, ਗਿਆਰਾਂ ਜਣਿਆਂ ਨੂੰ ਲੱਦ ਕੇ ਲੈ ਕੇ ਆਈ ਆ ਦੇਖੋ ਬਈ ਮੈਂ, ਠੀਕ ਆ।
ਦਸ ਦਸ ਰੁਪਏ ਦਾ ਆਏ ਆ ਗਾਇਸ ਅਸੀਂ ਗਿਆਰਾਂ ਜਣੇ, ਇੱਕ ਸੌ ਦਸ ਰੁਪਏ ਦਾ ਚਲਦਾ
ਦਸ ਦਸ ਰੁਪਏ ਚ ਆ ਗਏ ਬਈ ਵਿਆਹ 'ਚ, ਦਸ ਕੇਸ ਚੱਲਦਾ। ਹਜੇ ਕੋਈ ਨੱਚ ਨਹੀਂ ਰਿਹਾ ਤਾਂ ਕਰਕੇ ਬਈ ਬੈਠੇ ਬੈਠੇ ਦੇ ਪੈਰ ਹਿੱਲ ਰਹੇ ਆ। ਦੇਖੋ ਜਮੀ ਅੱਗੇ ਬੈਠੇ ਅਸੀਂ, ਜਮੀ ਅੱਗੇ ਹੈ। ਨੀ ਤੇ ਦੇਖ ਕਿਵੇਂ ਬਹਿ ਰਹੀ ਆ ਪ੍ਰਭ ਤੇਰੀ।
ਭਾਈ ਇਹ ਨਹੀਂ ਪਾਉਣੀ ਯਾਰ, ਆਏ ਨਾ ਕਰ।
ਕੁਛ ਨਹੀਂ ਹੁੰਦਾ ਯਾਰ, ਆਪਾਂ ਰਿਐਲਿਟੀ ਦਿਖਾਉਣੀ ਆ।
ਨਹੀਂ, ਮੂੰਹ ਚੱਕ ਕੇ ਤੁਰਿਆ ਯਾਰ।
ਮੂੰਹ ਚੱਕ ਕੇ ਬਈ ਅਸੀਂ ਤੁਰਿਆ ਆ। ਦੇਖੋ ਆਪਣੇ ਯਾਰ ਬੇਲੀ ਆਪਣੇ ਨਾਲ ਬੈਠੇ ਸਾਰੇ, ਠੀਕ ਹੈ। ਆ ਲੱਗੇ ਪਏ ਖਾਣ ਪੀਣ।
ਆ ਜਾਓ ਓਏ।
ਆਏ ਹਾਏ ਹਾਏ, ਫਰੂਟ ਚਾਟ ਵੀ ਲੈ ਆਏ ਅਸੀਂ।
ਹਾਏ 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 ਬੱਲੇ। ਵਗ ਜਾਓ ਗਾਇਸ, ਵਗ ਜਾਓ ਇੱਥੋਂ।
ਬਸ ਠੀਕ ਹੈ, ਚਲੋ ਚੱਲੀਏ ਫਿਰ, ਲੈਣ ਜਾ ਓਏ।
ਚਲੋ ਚੱਲ ਯਾਰ।
ਸਾਰੀ ਚੀਜ਼ਾਂ ਟਰਾਈ ਕਰਨੀਆਂ, ਕੱਲਾ ਫਰੂਟ ਚਾਟ ਰਹਿ ਗਿਆ, ਉਹ ਵੀ ਕਰਦੇ ਆਪਾਂ ਹੁਣ। ਹਾਂ ਹਾਂ, ਪਾ ਦੇ ਪਾ ਦੇ, ਆਪਾਂ ਛੱਡਣਾ ਕੁਛ ਨਹੀਂ। ਕਿਆ ਬਾਤ ਹੈ, ਲੈ ਯਾਰ, ਲੈ ਲੈ ਲੈ।
ਉਹ ਸਨ ਪਲੇਟ ਕਰ ਯਾਰ।
ਹੋਰ ਧਰ ਦੇ, ਹੋਰ ਧਰ ਦੇ। ਹਾਏ ਹਾਏ, ਚੱਕਿਆ ਨਹੀਂ ਜਾ ਰਿਹਾ ਯਾਰ।
ਫਿਸਲ ਰਿਹਾ ਹੈ।
ਓਹੋ, ਅੱਛਾ ਜੀ, ਛਕੋ ਬਈ, ਛਕੋ ਤੁਸੀਂ ਵੀ।
ਸ਼ਬਦ ਨਹੀਂ ਹੈਗੇ ਕਹਿਣ ਲਈ ਮੇਰੇ ਕੋਲ।
ਬਸ ਖਾਣ ਲਈ ਸ਼ਬਦ।
ਮੈਂ ਤਾਂ ਹੁਸਨ ਨੂੰ Thank you ਕਹਿਣਾ ਚਾਹੂੰਗੀ।
ਹਾਂ, ਲੈ ਕਹਿ, ਉੱਚੀ ਬੋਲ।
ਇਹ ਦੇਖੋ, ਇਹ ਜੋ ਹਾਲ ਕਰਿਆ ਨਾ ਇਹਨਾਂ ਨੇ।
ਭਾਈ, ਇਹ ਨਾ ਐਨੀ ਹਲਕੀ ਹੋਈਆਂ ਨੇ ਨਾ, ਵਿਆਹ 'ਚ ਵੀ ਤੁਸੀਂ ਹੈ ਕੱਪੜੇ ਲਵੇੜ ਲਏ ਇਹਨਾਂ ਨੇ, ਖਾਣ ਦੀ ਅਕਲ ਨਹੀਂ।
ਇਹਨੇ ਡੋਲੂ ਭਰ ਲਿਆ ਗਾਇਸ ਦਾਲ ਦਾ।
ਡੋਲੂ।
ਯਾਰ, ਟੋਲੂ ਨੇ ਕਿਹਾ ਸਾਰਾ ਕੰਮ ਹੈ ਮੇਰਾ। ਮੈਂ ਦੱਸਦੀ ਹਾਂ ਗਾਇਸ, ਹਲਕ ਪੁਣਨ ਦੀ ਹੱਦ ਨਾ ਇੱਥੇ ਖਤਮ ਹੁੰਦੀ ਆ।
ਬਾਈ, ਅਕਲ ਨਹੀਂ ਹੈ ਇਹਨਾਂ ਨੂੰ ਖਾਣ ਦੀ। ਹਾਂ, ਇੱਥੇ ਖਤਮ ਹੁੰਦੀ ਹੈ।
ਇੱਥੇ, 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 ਇੱਧਰ ਦੇਖ ਲਿਆ।
ਕਹਿੰਦੇ ਇਹ ਇਹਨਾਂ ਦੇ, ਹਾਂ, ਆ ਦੇਖੋ, ਕਹਿੰਦੇ ਮਹਿੰਗਾ ਫਰੂਟ ਕੀ ਦੇਖ ਲਿਆ, ਉਹੀ ਸਾਰੇ ਪਾ ਲਿਆ ਹੀ ਹੈ।
ਮਹਿੰਗਾ ਫਰੂਟ ਕੀ ਦੇਖ ਲਿਆ, ਉਹੀ ਪਾ ਲਿਆ ਹੀ ਆ ਸਾਰਾ।
ਕਹਿੰਦੇ ਇਹ ਇਹਨਾਂ ਦੇ ਡੰਗਰ ਵਾਲਾ ਆਮਦਨ ਨਹੀਂ, ਇਹਨਾਂ ਦੇ ਰ- ਰਹਿਣ ਸਹਿਣ ਦੇ ਯੋਗ ਨਹੀਂ ਇਹ।
ਨਹੀਂ ਯਾਰ, ਐਵੇਂ ਨਹੀਂ। ਮੇਰੀ ਗੱਲ ਸੁਣ ਲੈ, ਇਹ ਹੁਸਨ ਕਹਿੰਦੀ ਨਾ, ਕਹਿੰਦੀ ਨਾ ਆਪਾਂ ਦੂਜੀ ਵਾਰ ਗੇੜਾ ਪਾਵਾਂਗੇ, ਕਹਿੰਦੀ ਕਹਿੰਦੀ ਤੂੰ ਆ ਪਾ ਕੇ ਲੈ ਆ।
ਪਾਵਾਂਗੇ ਬਈ, ਪਾ।
ਮੈਂ ਤੁਹਾਡੇ ਨਾਲ ਨਹੀਂ ਹੈਗੀ ਦੋਵਾਂ ਦੇ।
ਚੱਲ ਫਿਰ ਉੱਠ, ਖਾਣਾ ਉੱਠ।
ਕਹਿੰਦੀ ਆਪਾਂ ਨਾ ਦੂਜੀ ਵਾਰ ਗੇੜਾ ਲਾਵਾਂਗੇ।
ਬਸ ਚੱਕ ਕੇ ਲੈ ਕੇ ਜਾ ਰਹੇ।
ਨਹੀਂ ਬਈ, ਦੂਜੀ ਵਾਰ ਗੇੜਾ ਲਾਵਾਂਗੇ ਫਰੂਟ ਚਾਟ ਦਾ।
ਕਹਿੰਦੀ ਨਾ ਉਹ ਮੇਰੀ ਗੱਲ ਸੁਣੋ ਸੁਣੋ, ਕਹਿੰਦੀ ਨਾ ਉਹ ਤੂੰ ਤਾਂ ਆ ਪਾ ਕੇ ਲੈ ਡਰੈਗਨ, ਕਹਿੰਦੀ ਮੈਂ ਆ ਪਾ ਕੇ ਲੈਣੀ, ਕਹਿੰਦੀ ਅਗਲੀ ਵਾਰ ਮੈਂ ਆ ਪਾ ਕੇ ਲੈ ਜਾਊਂਗੀ, ਤੂੰ ਆ ਪਾ ਕੇ ਲੈ
ਮਤ
ਬਸ ਠੀਕ ਹੈ, ਕੋਈ ਨਾ, ਲਾਵਾਂਗੇ ਆਪਾਂ ਦੂਜਾ ਗੇੜਾ ਵੀ ਲਾਵਾਂਗੇ।
ਜੀ।
ਬਈ ਫ੍ਰੀ ਚ ਖਾਣਾ ਮਿਲ ਰਿਹਾ ਯਾਰ, ਕਿਉਂ ਛੱਡੀਏ?
ਵੇ
ਵਾਈਟ ਵਾਲਾ ਖਾਣਾ ਚਾਹੀਏ ਬਸ। ਮੈਨੂੰ ਤਾਂ ਡਰੈਗਨ ਫਰੂਟ ਖਾਣ ਦਾ ਵੀ ਨਹੀਂ ਪਤਾ ਬਈ ਸਾਨੂੰ। ਸੱਚੀ ਕਹਿੰਦੇ ਕਹਿੰਦੀ ਆ ਕੁੜੀ, ਕਹਿੰਦੀ ਪਿੰਕ ਪਿੰਕ ਤਾਰ ਕੇ ਖਾਣਾ
ਕਰਦੇ ਕਦੋਂ ਆ ਇਹ?
ਹੈ
ਚਾਹੀਦਾ।
ਮੇਰੇ ਪਾਪਾ ਦਾ ਫੋਨ ਆਇਆ।
ਕੀ ਕਹਿੰਦੀ ਤੇਰੀ ਮੰਮੀ?
ਮੈਂ ਕਿਹਾ ਮੰਮੀ ਇਹਨੇ, ਹਾਂ, ਮੰਮੀ ਕਹਿੰਦੀ ਆਪਣੀ ਭੂਆ ਦੀ ਕੁੜੀ ਨੂੰ ਬੁਲਾਇਆ, ਕਹਿੰਦੀ ਕੱਲੀ ਨਾ ਜਾ।
ਕਹਿੰਦੀ ਜਾ ਜਾ। ਮੰਮੀ ਵੀ, ਮਾਤਾ ਵੀ ਸਿਰਾ ਲਾਉਂਦੀ ਆ, ਕਹਿੰਦੇ ਜਿੱਧਰ ਫਰੀ ਦਾ ਮਿਲਦਾ ਖਾਈ ਚੱਲੋ।
ਨਹੀਂ ਨਹੀਂ ਨਹੀਂ, ਫ੍ਰੀ ਤੇ ਨਹੀਂ। ਉਹ ਕਹਿੰਦੀ ਫਿਰ ਤੂੰ ਕੱਲੀ ਨਾ ਰਹਿ ਜੀ। ਮੈਂ ਕਿਹਾ ਮੰਮੀ ਕੱਲੀ ਕੁੱਲੀ ਕੋਈ ਨਹੀਂ, ਗਿਆਰਾਂ ਕੁੜੀਆਂ ਜਾਣਗਾ ਅਸੀਂ ਫਿਰ ਤਾਂ। ਕਹਿੰਦੀ ਕੋਈ ਨਾ ਕੋਈ ਨਾ।
ਗਿਆਰਾਂ ਕੁੜੀਆਂ ਆਈਆਂ ਬਾਈ ਕਿਸੇ ਦੇ ਵਿਆਹ 'ਚ, ਠੀਕ ਹੈ? ਤੇ ਬਸ ਹੁਣ ਇਹ ਆ ਵੀ ਕੋਈ ਐ ਨਾ ਕਹਿ ਦੇ ਵੀ ਤੁਹਾਨੂੰ ਮੈਂ ਦੇਖਿਆ ਕਿ
ਮੈਂ ਤਾਂ ਬਈ ਆਪਦੇ ਵਿਆਹ 'ਚ ਐਂ ਰੱਖੂੰਗੀ ਵੀ ਜਿਹੜਾ ਕਾਰਡ ਦਿਖਾਊਗਾ ਉਹ ਉਹਨੂੰ ਹੀ ਅੰਦਰ ਵਾੜਿਓ।
ਐ ਉਰੇ ਇਹਨੂੰ ਕਾਰਡ ਤੋਂ ਉਰੇ ਐਂਟਰੀ ਦੇਣੀ ਚਾਹੀਦੀ ਸੀ ਵੀ ਕਾਰਡ ਦਿਖਾ ਵਿਆਹ ਦਾ ਕਿੱਥੇ ਆ ਤੇਰਾ ਹੈ।
ਨਹੀਂ ਨਹੀਂ ਬਈ, ਓਪਨ ਐਂਟਰੀ ਰੱਖੂੰਗੀ, ਜਿਹੜਾ ਆਉਂਦਾ ਆਈ ਜਾਓ, ਆਇਓ ਆਇਓ।
ਲਾਇਬ੍ਰੇਰੀ ਕਾਰਡ ਤੇ ਆਏ।
ਲਾਇਬ੍ਰੇਰੀ ਕਾਰਡ ਤੇ ਵਿਆਹ ਆਏ ਆ ਬਈ ਆਪਾਂ, ਠੀਕ ਹੈ? ਲਾਇਬ੍ਰੇਰੀ ਕਾਰਡ, ਹੋਸਟਲ ਕਾਰਡ ਜਾਂ ਆਪਣਾ ਕਿਹੜਾ ਕਾਰਡ ਹੁੰਦਾ ਇੱਕ ਹੋਰ?
I D card.
I D card, department card.
ਬੱਸ ਵਾਲੇ ਪਾਸਪੋਰਟ।
ਬੱਸ ਵਾਲੇ ਪਾ ਬੱਸ ਦਾ ਬੱਸ ਦਾ ਕਿਹੜਾ ਪਾਸਪੋਰਟ ਹੁੰਦਾ, ਦੱਸੀ ਮਾੜਾ ਜਿਹਾ।
ਆਧਾਰ ਕਾਰਡ ਤੇ। ਆਧਾਰ ਕਾਰਡ।
ਓ ਸੌਰੀ, ਪਾਸ, ਬੱਸ ਵਾਲਾ ਪਾਸ।
ਪਾਸ।
ਗਾਇਸ, ਤੁਹਾਨੂੰ ਪਤਾ ਕੁੜੀ ਨੇ ਮਾੜਾ ਮੋਟਾ ਸੋਹਣਾ ਵੀ ਨਹੀਂ ਬਣਨ ਦਿੱਤਾ ਸਾਨੂੰ, ਤਾਂ ਹੀ ਆ ਗਿਆ ਸੀ ਉੱਠ ਕੇ।
ਯਾਰ ਫਿਰ ਕੀ ਹੋ ਗਿਆ ਬਈ, ਪੇਪਰ ਦੇਣਾ ਸੀ, ਪੇਪਰ 'ਚ ਹੁਣ ਭੜਕੀਲੇ ਬਣ ਕੇ ਆਉਂਦੇ।
ਤੇ ਆਹੋ ਇੱਕ ਦੇ ਤਾਂ ਗਈ ਸੀ ਕਿੱਟ ਹੀ ਕਿੱਟ ਹੀ ਮੋਢੇ 'ਚ ਪਾਈ ਆਈ ਮੈਂ ਤੇਰੀ ਵੀਰੇ।
ਹੋਰ ਯਾਰ ਨਹੀਂ ਵੀਰੇ, ਵਾਰਮ ਅਪ ਹੁੰਦਾ ਹੋਇਆ ਬਈ ਮੁੰਡਾ ਸਿੱਧੂ ਦੇ ਗਾਣੇ ਸੁਣ ਕੇ। ਹਾਂ ਹਾਂ, ਇਹ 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 ਵਾਰਮ ਅਪ ਹੋ ਰਿਹਾ।
ਤੈਨੂੰ ਪਿਆਰ ਦਿੰਦੀ ਆ ਵਾਈਬ ਤੇਰੀ ਮੇਰੀ
ਹਾਂ, ਵਾ- ਲੈ ਲੈ ਲੈ।
ਤੇਰੀ ਮੇਰੀ ਮਿਲਦੀ ਆ।
ਹਾਂ, ਟੇਸਟ ਕਰਨਾ ਮੈਂ।
ਜਿਵੇਂ ਲਿਮਕਾ ਹੁੰਦਾ ਇਹ ਤਾਂ ਐਵੇਂ ਆ।
ਆਹ!
ਆ ਕਰ ਲਾ ਉਹਦਾ ਦੀਆ।
ਵਧੀਆ ਨਹੀਂ ਲੱਗਿਆ ਯਾਰ ਮੈਨੂੰ।
ਕੀ ਨੇ ਉਹੀ ਨੇ, ਵਧੀਆ ਨਹੀਂ ਹੈਗੇ।
ਇਹ ਠੀਕ ਹੈ, ਇਹ ਵਧੀਆ,
ਸਹੀ ਆ।
ਦਿਖਾਈ ਮੈਨੂੰ।
ਇਹ ਵਧੀਆ ਬਈ। ਆਹ ਪਤਾ ਨਹੀਂ ਕੀ ਵੀ ਯਾਰ, ਇਹ ਪਤਾ ਨਹੀਂ ਬੇਕਾਰ ਹੈ ਯਾਰ, ਇਹਦਾ ਟੇਸਟ ਜਮੀ।
ਅਰੇ ਵੀ ਇਹ ਸਿਰਫ ਕਲਰ ਦੇਖ ਕੇ ਚੱਕ ਲਈ ਵੀ ਆ ਸੋਹਣਾ ਲੱਗਦਾ ਦੇਖਣ ਚ।
ਲੈ,
ਇਹਦਾ ਸਟ੍ਰਾਬੇਰੀ ਫਲੇਵਰ ਵੀ ਘੈਂਟ ਸੀਗਾ।
ਟੇਸਟ ਨਹੀਂ ਵਧੀਆ ਇਹ। ਭਾਈ, ਸਾਨੂੰ ਨਾ ਪੂਰੀ ਚੀਜ਼ ਪਰਫੈਕਟ ਚਾਹੀਦੀ ਆ। ਪਹਿਲੇ ਦੇ ਬੈਠੇ ਆ, ਆਹ ਪ੍ਰੋਗਰਾਮ ਵੀ ਪਹਿਲੇ ਦੇ ਬਹਿ ਕੇ ਦੇਖ ਰਹੇ ਆ ਬਾਬੇ ਉਹਨਾਂ ਦੇ।
ਨਾ ਬੁਲਾਏ ਵਿਆਹ ਦਾ ਵੀ ਆਨੰਦ ਮਾਰ ਰਹੇ ਆ ਅਸੀਂ।
ਹਾਂਜੀ, ਤਾਂ ਆਪਣੇ ਯਾਰ ਵੈਲੀ, ਕੀ ਕਹਿਣਾ ਚਾਹੋਗੇ ਤੁਸੀਂ? ਹਾਊਸ ਦਾ ਜੋਸ਼, ਹਾਊਸ ਦਾ ਜੋਸ਼।
ਤੇਰਾ thank you ਤੇਰਾ thank you ਕਰਨਾ ਚਾਹਾਂਗੀ।
ਗਾਇਸ, ਢਿੱਡ ਬਾਹਲਾ ਭਰਿਆ ਪਿਆ, ਬੋਲ ਨਹੀਂ ਹੋ ਰਿਹਾ ਹੈਗਾ।
ਢਿੱਡ ਯਾਰ ਸਹੀ ਢਿੱਡ ਨਾ
ਤੁਰਿਆ ਵੀ ਨਹੀਂ ਤੁਰਿਆ ਤੁਰਿਆ ਵੀ ਨਹੀਂ ਜਾ ਰਿਹਾ।
ਹਾਲੇ ਤਾਂ ਨੱਚਣਾ ਹੈ ਗਾਈਸ ਆਪਾਂ।
ਕਈ ਆਪਾਂ ਨੱਚ ਨੱਚ ਕੇ ਹਜਮ ਕਰਾਂਗੇ, ਠੀਕ ਹੈ।
ਕੁੜੀ ਨੂੰ ਵਿਦਾ ਕਰਕੇ ਜਾਵਾਂਗੇ।
दूल्हे का सेहरा सुहाना लगता है।
ਮੂਰੇ
ਲੋ ਬਈ, ਆਪਾਂ ਸਾਹਮਣੇ ਨਹੀਂ ਜਾਂਦੇ ਹੈਗੇ ਉਹਨਾਂ ਦੇ, ਸਾਨੂੰ ਕੀ ਪਤਾ ਵੀ ਕੌਣ ਇਸ ਦਾ ਖਾਣ ਪੀਣਾ ਆ, ਹਨਾ?
ਸਾਰਿਆਂ ਦੇ ਸਾਹਮਣੇ ਬਾਗੀ, ਹਲੇ ਕਦੀ ਸਾਹਮਣੇ ਨਹੀਂ ਜਾਂਦੇ।
ਨਹੀਂ ਨਹੀਂ, ਉਹਨਾਂ ਦੇ ਸਾਹਮਣੇ ਜਾ ਕੇ ਨਹੀਂ ਬਣਾਉਂਦੇ। ਜਿਹੜੀ ਆਪਾਂ ਨੇ ਹੁਣ ਵੀਡੀਓ ਬਣਾਈ ਹੈ ਨਾ ਉਹਨਾਂ ਦੀ, ਦੂਲਹਾ ਦੁਲਹਨ ਕੀ।
ਗੁਰਵੀਰ ਬਾਈ, ਸੋ ਨੋਟਾਂ ਦੀ ਵਰਖਾ ਜੀ, ਗੁਰਵੀਰ ਬਾਈ, ਗੁਰਸਾਹਿਬ ਬਾਈ, ਆ ਬੱਲੇ ਵੀਰੂ ਭਾਜੀ ਆ ਸੜਕੇ।
ਲੈ ਬਾਬੇ, ਕਹਿੰਦੇ ਮਜ਼ਾ ਆ ਰਿਹਾ ਬਹੁਤ।
ਬਹੁਤ ਬਹੁਤ। ਹੁਣ ਗਾਇਸ ਸਾਡਾ ਨੱਚਣ ਨੂੰ ਦਿਲ ਕਰ ਰਿਹਾ ਇਹਦਾ ਕੁੜੀ ਦਾ।
ਹੁਣ ਨੱਚਾਂਗੇ ਆਪਾਂ, ਜੇ ਹੋ ਸਕੇ ਨੱਚਾਂਗੇ, ਨਹੀਂ ਕੋਈ ਗੱਲ ਨਹੀਂ। ਛੱਡ ਦੋ ਨੂੰ, ਇੰਨਾ ਨਹੀਂ ਆਪਾਂ ਖਾਂਦੇ ਹੈਗੇ। ਆਈਸਕ੍ਰੀਮ, ਆਈਸਕ੍ਰੀਮ ਆਈਸਕ੍ਰੀਮ, ਹਲਵਾ ਵੀ ਆ ਬਈ ਜੇ ਖਾਣਾ।
ਹੈ
ਆਈਸਕ੍ਰੀਮ ਵਾਲੇ ਹੈ। ਦੇਖੋ, ਆ ਲਾਸਟ ਆਈਟਮ ਆਪਣੀ ਆਈਸਕ੍ਰੀਮ ਦੀ, ਠੀਕ ਹੈ? ਫਿਰ ਚੱਲਦੇ ਆਪਾਂ।
ਆ ਕੁੜੀ ਕਹਿੰਦੀ ਕਹਿੰਦੀ ਰੋਟੀ ਟੁੱਕ ਨਹੀਂ ਖਾਂਦੇ, ਕਮੀ ਰਹਿ ਗਈ ਰੋਟੀ ਟੁੱਕ ਦੀ।
ਕਮੀ ਰੋਟੀ ਟੁੱਕ ਦੀ ਦੱਸ ਕਮੀ ਰਹਿ ਗਈ ਹੈ। ਜਿੰਨੀ ਆਈਟਮਾਂ ਦੀਆਂ ਸਾਰੀਆਂ ਛਕ ਲਈਆਂ, ਬਸ ਆ ਰੋਟੀ ਰੋਟੀ ਨਹੀਂ ਖਾਧੀ ਆਪਾਂ।
ਬਈ ਜਿਹੜਾ ਵੀ ਵਿਆਹ ਗਾ ਤੁਸੀਂ ਦੇਖ ਰਹੇ ਹੋ, ਉਹ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਅਸੀਂ ਵੈਸੇ ਤਾਂ ਤੁਹਾਨੂੰ ਕਹਿ ਨਹੀਂ ਸਕਦੇ ਹਨਾ, ਪਰ ਤੁਹਾਡਾ ਵਿਆਹ ਬਹੁਤ ਵਧੀਆ ਸੀ, ਅਸੀਂ ਦੇਖਿਆ ਹਨਾ।
ਹਾਂ, ਯੈਸ। ਲੋ ਬਈ, ਹੁਣ ਅਸੀਂ ਨਾ ਜਾ ਰਹੇ ਹਾਂ ਘਰਾਂ ਨੂੰ, ਠੀਕ ਆ? ਆਪਣੇ ਨਾਲ ਦੀਆਂ ਅੱਧੀਆਂ ਚਲ ਗਈਆਂ ਤੇ ਆ ਛਕ ਰਹੀਆਂ ਨੇ ਹਜੇ ਬਸ, ਇਸ ਤੋਂ ਬਾਅਦ ਕੁਛ ਨਹੀਂ।
ਅਸੀਂ ਸਿਰਫ ਪੀਜੀ ਤੇ ਹੋਸਟਲ ਵਾਲੀਆਂ ਰਹਿ ਗਈਆਂ।
ਹਾਂ, ਪੀਜੀ ਤੇ ਹੋਸਟਲ ਵਾਲੀ ਰਹਿ ਗਈਆਂ। ਚਲ ਮੇਰਾ ਥੋੜਾ ਜਿਹਾ ਕੋਈ ਨਹੀਂ, ਮੇਰਾ ਸਰ ਜੂਗਾ, ਮੇਰਾ ਚਾਚਾ ਜੀ ਲੈਣ ਆਉਣਗੇ ਮੈਨੂੰ। ਤੇ ਅੱਜ ਦਾ ਵਲੌਗ ਆਪਾਂ ਉਰੀ ਐਂਡ ਕਰ ਕਰਦੇ ਆਂ। ਤੇ ਬਈ ਤੁਹਾਨੂੰ ਅਹ, ਤੁਸੀਂ ਵੀ ਵਿਆਹ ਦੇਖ ਲਿਆ ਹਨਾ ਵਲੌਗ 'ਚ।
ਫਸਟ ਐਕਸਪੀਰੀਅੰਸ ਕੀਤਾ ਸੀ ਹੁਸਨ ਦੇ ਨਾਲ ਰਹਿ ਕੇ। ਨਹੀਂ, ਮੇਰਾ ਸੁਪਨਾ ਸੀਗਾ ਵੀ ਮੈਂ ਕਦੇ ਨਾ ਐਵੇਂ ਐਕਸਪੀਰੀਅੰਸ ਕਰਕੇ ਦੇਖਣਾ।
ਹੁਸਨ ਦੇ ਨਾਲ ਸੁਪਨਾ, ਮੈਂ ਆਪਣਾ ਸੁਪਨਾ ਪੂਰਾ ਕਰਤਿਆ ਹੈ।
ਬਾਈ ਕੁੜੀ ਮੇਰੇ ਸਾਰੇ ਸੁਪਨੇ ਪੂਰੇ ਕਰਨ ਤੇ ਰਹਿੰਦੀ ਜਿਹੜੇ।
ਤੇ ਕੋਈ ਨਾ ਜੀ, ਬਹੁਤ ਵਧੀਆ ਲੱਗਿਆ, ਠੀਕ ਹੈ। ਤੁਹਾਨੂੰ ਵਲੌਗਸ ਵੀ ਵਧੀਆ ਲੱਗਿਆ ਹੋਣਾ ਉਮੀਦ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ
ਬਾਕੀ ਅਸੀਂ ਨੈਕਸਟ ਵਿਆਹ 'ਚ ਸੋਹਣੇ ਬਣ ਕੇ ਆਵਾਂਗੇ, ਇਸ ਵਾਰ ਤਾਂ ਅਸੀਂ ਉਹੀ ਤੁਰ ਕੇ ਆ ਗਈਆਂ।
ਹਾਂ, ਇਸ ਵਾਰ ਤਾਂ ਇਹ ਪਤਾ ਕਿਉਂ ਯਾਰ, ਕਿਉਂਕਿ ਨਾ ਸਾਡਾ ਆਪਣਾ ਸੀਗਾ ਪੇਪਰ, ਠੀਕ ਹੈ? ਅਸੀਂ ਪੇਪਰ 'ਚ ਫਿਰ ਭੜਕਿੱਲੇ ਜੇ ਕਿਵੇਂ ਬਣ ਕੇ ਆਉਂਦੇ ਹਨਾ। ਚਲੋ ਕੋਈ ਨਹੀਂ, ਵਧੀਆ ਲੱਗਿਆ ਤੇ ਅੱਜ ਦਾ ਵਲੌਗ ਆਪਾਂ ਉਰੀ ਐਂਡ ਕਰਦੇ ਹਾਂ। ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ, ਬਾਏ।